ਬਹੁਤ ਸਰਪੰਚਾਂ ਨੂੰ ਜਦੋਂ ਸੜਕਾਂ ਤੇ ਪਾਣੀ ਆ ਜਾਂਦਾ, ਗਾਲਾਂ ਪੈਂਦੀਆਂ ਨੇ। ਆਪਾਂ ਕੀ ਵੇਖਦੇ ਆ ਵੀ ਖੇਤਾਂ 'ਚ ਬਹੁਤ ਲੋਕ ਘਰ ਪਾ ਲੈਂਦੇ ਆ, ਪਿੰਡ 'ਚ ਜਗ੍ਹਾ ਦੀ ਤੰਗੀ ਹੁੰਦੀ ਆ, ਫਿਰ ਉਹਨਾਂ ਦੇ ਨਿਕਾਸੀ ਪਾਣੀ ਦਾ ਹੱਲ ਨਹੀਂ ਹੁੰਦਾ, ਉਹ ਸੜਕਾਂ ਤੇ ਪਾਣੀ ਛੱਡਣ ਲੱਗ ਜਾਂਦੇ ਆ। ਪਾਣੀ ਜਾਈ ਜਾਂਦਾ, ਜਾਈ ਜਾਂਦਾ, ਸੜਕਾਂ ਦੇ ਕਿਲੋ ਕਿਲੋਮੀਟਰ ਤੱਕ ਪਾਣੀ ਵਗ ਜਾਂਦਾ। ਉਹਦਾ ਪੱਕਾ ਹੱਲ ਆ ਬਾਈ ਨੇ ਤਰਸੇਮ ਨੇ ਕਰਤਾ। ਪੱਚੀ ਫੁੱਟ ਡੂੰਘਾ ਟੋਆ ਪੱਟੂਗਾ ਤੇ ਨਾਲ ਜੇ ਟੋਆ ਆਪਾਂ ਕੱਚਾ ਰੱਖਦੇ ਆ, ਉਹਦੀ ਟਿਕ ਟਿਕ ਕੇ ਭਰ ਜਾਂਦਾ ਹੈਗਾ, ਪਰ ਉਹਦੇ ਵਿੱਚ ਆ ਸੀਮੈਂਟ ਬਰੇਤੀ ਬਜਰੀ ਦੇ ਮਿਸ਼ਰਣ ਦੇ ਤਿਆਰ ਕੀਤੇ ਹੋਏ ਵਧੀਆ ਕੜੇ ਨੇ, ਜਾਣੀ ਕਿ ਕੜੇ ਪਾ ਦਾਂਗੇ ਪੱਚੀ ਫੁੱਟ ਤੱਕ ਬਈ।
ਪੱਚੀ ਫੁੱਟ ਤੱਕ ਜੀ।
ਇਹ ਮਹਿੰਗਾ ਤਾਂ ਨਹੀਂ ਬੜਾ ਸੌਦਾ?
ਨਹੀਂ, ਨੋਰਮਲ ਹੈ ਜੀ।
ਕਿੰਨੇ ਦਾ ਫਿਰ ਵੀ?
ਇਹ ਸਾਢੇ ਕੁ ਬਾਰਾਂ ਹਜ਼ਾਰ ਦੇ ਵਿੱਚ ਆਪਣਾ ਪੰਦਰਾਂ ਕਿਲੋਮੀਟਰ ਦੇ ਏਰੀਏ ਵਿੱਚ ਕਵਰ ਕਰ ਦਾਂਗੇ ਆਪਾਂ।
ਜੇ ਕਿਸੇ ਨੇ ਪੰਦਰਾਂ ਕਿਲੋਮੀਟਰ ਤੋਂ ਬਾਅਦ ਮੰਗਾਉਣਾ ਹੋਵੇ?
ਉਹਦਾ ਗੱਡੀ ਦਾ ਕਿਰਾਇਆ ਪੈ ਜਾਏਗਾ ਜੀ ਉਸ।
ਗੱਡੀ ਦਾ ਕਿਰਾਇਆ, ਮੰਨ ਲਓ ਕਿਸੇ ਨੇ ਅੰਮ੍ਰਿਤਸਰ ਸਾਹਿਬ ਮੰਗਵਾਉਣਾ ਹੈਗਾ, ਹਾਂ ਕਿਰਾਇਆ ਤੁਸੀਂ ਦੱਸ ਦੋਗੇ ਫੋਨ ਤੇ।
ਹਾਂਜੀ, ਉਹ ਗੱਡੀ ਦਾ ਕਿਰਾਇਆ ਮੈਂਸ਼ਨ ਹੋ ਜਾਏਗਾ ਉਹ 'ਚ ਬਸ। ਹਾਂ, ਉਹ ਫੋਨ ਤੇ ਗੱਲਬਾਤ ਹੋ ਜਾਏਗੀ।
ਤੇ ਇਹ ਕੋਈ ਐਵੇਂ ਕੱਚਾ ਜਿਹਾ ਤਾਂ ਨਹੀਂ ਬਣਾਇਆ ਬਈ?
ਨਹੀਂ ਨਹੀਂ, ਕੱਚਾ ਨਹੀਂ ਭਾਈ, ਲਾਈਫ ਟਾਈਮ ਦਾ ਕੰਮ ਹੈ ਇਹ।
ਅੱਛਾ,
ਇਹਦਾ ਬੈਨੀਫਿਟ ਇਹ ਹੈ, ਅਗਰ ਪੰਦਰਾਂ ਸਾਲ ਦੀ ਆਪਾਂ ਗਾਰੰਟੀ ਲਵਾਂਗੇ ਇਹਦੀ, ਪੰਦਰਾਂ
ਛੇਤੀ ਭਰ ਮੰਨ ਲਾ ਪਰਿਵਾਰ ਚ ਤਿੰਨ ਚਾਰ ਜਣੇ ਨੇ, ਟੋਆ ਭਰਦੇ ਨਹੀਂ।
ਪੰਦਰਾਂ ਸਾਲ ਦੀ ਗਾਰੰਟੀ ਲਵਾਂਗੇ, ਪੰਦਰਾਂ ਸਾਲ ਨਹੀਂ ਭਰਦਾ।
ਹਾਂ,
ਪੰਦਰਾਂ ਸਾਲ ਤੋਂ ਬਾਅਦ ਖਾਲੀ ਹੋ ਜਾਊਗਾ, ਉਨੀ ਲਾਈਫ ਫਿਰ ਵਾਜੂ ਇਹਦੀ, ਖਾਲੀ ਵੀ ਹੋ ਜੂ ਵੀਰੇ।
ਅੱਛਾ, ਖਾਲੀ ਵੀ ਹੋ ਜਾਊਗਾ। ਤੇ ਇਹਦੇ ਵਿੱਚ ਆਹ ਤਾਰਾਂ ਪੈਂਦੀਆਂ ਨੇ ਹੈ।
ਇਹ ਤਾਰਾਂ ਪੈਂਦੀਆਂ ਨੇ ਜੀ।
ਹੂੰ ਆਹ ਇਹਦੇ ਉੱਪਰ ਪੱਕਾ ਜਾਨੀ ਕਿ ਢੱਕਣ ਲੱਗ ਜਾਊਗਾ।
ਇਹ ਤਿੰਨ ਇੰਚੀ ਲੈਂਟਰ ਹੁੰਦਾ ਸਾਰਾ, ਵਧੀਆ ਤਗੜਾ, ਜੇ ਅੱਠ ਸਰੀਏ ਪੈਂਦੇ ਨੇ।
ਹੂੰ ਚਾਹੇ ਗੱਡੀ ਚਾੜੀ ਚੱਲ, ਫੇਰ ਵੀ ਨਹੀਂ ਕੁਛ ਹੁੰਦਾ ਹੈਗਾ, ਜਾਣੀ ਕਿ ਆਪਣੇ ਘਰ ਦੇ ਵਿੱਚ ਪਟਾ ਕੇ ਇਹ ਟੋਆ ਜਿਵੇਂ ਮਰਜ਼ੀ ਪਾਣੀ ਸਿੱਟੀ ਚੱਲ।
ਗੱਡੀ ਚਾੜੀ ਚਲੋ ਜੇ ਮਰਜ਼ੀ, ਕੁਛ ਨਹੀਂ ਹੁੰਦਾ ਵੀਰੇ ਜੀ, ਜਿਵੇਂ ਮਰਜ਼ੀ ਵਰਤੀ ਚਲੋ। ਹਾਂਜੀ ਹਾਂਜੀ ਜੀ।
ਤੇ ਇਹਦੇ ਵਿੱਚ ਤਾਰਾਂ ਪੈਂਦੀਆਂ। ਇਸ ਤੋਂ ਇਲਾਵਾ ਖੇਤੀਬਾੜੀ ਵਾਲੇ ਕਿਸਾਨਾਂ ਨਾਲ ਇਹ ਸੰਬੰਧਿਤ ਆ ਕੰਮ, ਜਿਵੇਂ ਖੇਤਾਂ 'ਚ ਆਪਾਂ ਵੇਖਦੇ ਹਾਂ ਵੀ ਅਵਾਰਾ ਪਸ਼ੂ ਨੁਕਸਾਨ ਕਰਦੇ ਹੈਗੇ, ਕੰਡਿਆਲੀ ਤਾਰ ਲਾਉਣੇ ਆ, ਲੱਕੜ ਦੇ ਟੰਬੇ ਦੇ ਵੱਢ ਕੇ ਲਾ ਦਿੰਦੇ ਆ, ਸਿਉਂ ਖਾ ਜਾਂਦੀ ਆ, ਗਲ ਜਾਂਦੇ ਆ। ਆਹ ਲਾ ਲਓ, ਕਿੰਨੇ ਫੁੱਟ ਦਾ ਇਹ ਬਈ?
ਇਹ ਸਾਢੇ ਛੇ ਫੁੱਟ ਦਾ ਵੀਰੇ, ਵੱਡਾ ਚੋਇਸ ਆਰਡਰ ਤੇ ਹੋ ਜਾਏਗਾ ਸਾਰਾ ਕੁਝ।
ਤੇ ਵੱਡਾ ਤੁਹਾਡਾ ਆਪਣੀ ਚੁਆਇਸ ਮੁਤਾਬਕ ਕਿੰਨੇ ਕੁ ਤੱਕ ਵੱਡਾ ਬਣਾ ਦੋਗੇ ਵੱਧ ਤੋਂ ਵੱਧ?
ਇਹ ਸੱਤ ਫੁੱਟ ਤੱਕ, ਅੱਠ ਫੁੱਟ ਤੱਕ ਵੱਡਾ ਹੋ ਜਾਏਗਾ।
ਅੱਛਾ, ਸਰੀਏ 'ਚ ਪਾਉਣੇ ਹੁੰਦੇ ਫਿਰ?
ਇਹ ਤਾਰ ਪੈਂਦੀ ਹੈ ਸਰ, ਆਹ ਪੈਂਦੀ ਹੈ ਤਾਰ ਜੀ 'ਚ, ਇਹ ਛੇ ਤਾਰਾਂ ਪੈਂਦੀਆਂ ਨੇ ਜੀ।
ਕਿਹੜੀ ਤਾਰ ਪੈਂਦੀ ਹੈਗੀ? ਕਿੰਨੀਆਂ ਤਾਰਾਂ ਪਾਉਣੇ ਹੋਗੇ? ਫਿਰ ਤਾਂ ਪੂਰਾ ਵਧੀਆ ਲੈਂਟਰ ਵਾਲਾ ਕੰਮ ਹੀ ਹੋ ਗਿਆ।
ਹਾਂਜੀ ਹਾਂਜੀ, ਮਜ਼ਬੂਤ ਹੋ ਗਿਆ।
ਛੇ ਤਾਰਾਂ ਪੈਂਦੀਆਂ ਨੇ ਵਧੀਆ ਬਈ, ਤੇ ਵਧੀਆ ਐਂ ਦਾ ਦੇਖ ਲਓ ਤੁਹਾਡੇ ਸਾਹਮਣੇ ਵੀ ਕੱਚਾ ਜਿਹਾ ਕੰਮ ਨਹੀਂ ਕੀਤਾ ਵੀ ਊਂ ਇੱਕ ਬੋਰੀ ਚੋਂ ਘੱਟੋ ਘੱਟ ਪੰਜਾਹ ਤਿਆਰ ਕਰਤੇ, ਉਹ ਚੀਜ਼ ਨਹੀਂ, ਵਧੀਆ ਤੇਜ਼ ਮਸਾਲੇ 'ਚ ਤਿਆਰ ਕਰੇ ਨੇ।
ਬਾਕੀ ਕਿਸੇ ਨੇ ਮਿਣਤੀ ਵਾਲੇ ਲੈਣੇ ਨੇ ਖੰਭੇ, ਜਿਹੜੇ ਮਿਣਤੀਆਂ ਕਰਦੇ ਨੇ ਖੇਤਾਂ ਦੀਆਂ, ਉਹ ਵੀ ਤਿਆਰ ਕਰਦੇ ਹਾਂ ਆਪਾਂ ਛੋਟੇ।
ਉਹ ਵੀ ਉਹ ਵੀ ਪਏ ਨੇ ਹੁਣ।
ਨਹੀਂ, ਇਸ ਟਾਈਮ ਖਤਮ ਨੇ। ਤਿੰਨ ਫੁੱਟ ਤਿੰਨ ਫੁੱਟ ਵਾਲੇ ਖੰਭੇ ਤਿਆਰ ਹੋ ਜਾਂਦੇ ਨੇ ਮਿਣਤੀ ਵਾਲੇ, ਦੋ ਸੌ ਰੁਪਏ ਦਾ ਇੱਕ ਪੀਸ ਜੀ,
ਅੱਛਾ, ਤਿਆਰ ਕਰ ਦੇ। ਉਹ ਕੀ ਰੇਂਜ 'ਚ ਪੈ ਜਾਂਦਾ ਹੈਗਾ? ਦੋ ਸੌ ਰੁਪਏ ਦਾ ਇੱਕ ਪੀਸ। ਬਾਕੀ ਬਈ ਆ ਕਿਸੇ ਨੇ ਵੀ ਲਵਾਉਣੇ ਹੋਣ ਨਾ ਆਲ ਪੰਜਾਬ, ਜੇ ਕੋਈ ਹਰਿਆਣੇ ਰਾਜਸਥਾਨ ਤੋਂ ਫੋਨ ਕਰਦੇ।
ਜਿੱਥੋਂ ਮਰਜ਼ੀ ਜੀ, ਆਲ ਓਵਰ ਇੰਡੀਆ ਸਰਵਿਸ ਦੇਵਾਂਗੇ ਆਪਾਂ।
ਤੇ ਅੱਛਾ ਠੀਕ ਆ। ਮੰਨ ਲਓ ਜਿਵੇਂ ਕਿਸੇ ਨੇ ਬਾਈ ਦੂਰੋਂ ਕਰਨਾ ਤਾਂ ਦੋ ਦੋ ਚਾਰ ਘਰ ਰਲ ਕੇ ਹਨਾ ਕਹਿ ਦੋ ਵੀ ਅਸੀਂ ਲਵਾਉਣਾਗਾ, ਤਾਂ ਬਾਈ ਉਹਦੀ ਗੱਡੀ 'ਚ ਲਿਆਉਣਗੇ ਮਾਲ, ਤਿੰਨ ਚਾਰ ਘਰਾਂ ਦਾ ਇਕੱਠਾ ਲੈ ਜਾਓਗੇ ਮਾਲ।
ਹਾਂਜੀ, ਦੂਰੋਂ ਨੇੜੇ ਸਭ ਜਗ੍ਹਾ ਕਰਾਂਗੇ ਜੀ, ਬਿਲਕੁਲ ਜਾਂਦਾ।
ਆਹ ਵੇਖ ਲਓ ਕੜੇ, ਤੇ ਸਾਰੀ ਜ਼ਿੰਮੇਵਾਰੀ ਪੱਟਣ ਪੁੱਟਣ ਦੀ ਤੁਹਾਡੀ ਹੋਊਗੀ।
ਸਾਰਾ ਕੁਝ ਵਿੱਚ ਸਾਡਾ ਹੋਊਗਾ ਜੀ, ਸਾਰਾ
ਟੋਆ ਪੱਟਦਿਆਂ ਤੋਂ ਅਗਰ ਉੱਨੀ ਇੱਕੀ ਹੁੰਦੀ ਉਹਦਾ ਨੁਕਸਾਨ ਤੁਹਾਡਾ ਸਾਰਾ ਕੁਛ ਆਪਦਾ ਹੈਗਾ, ਅਗਲੇ ਨੂੰ ਕੋਈ ਰਿਸਕ ਨਹੀਂ।
ਉਹਦਾ ਨੁਕਸਾਨ ਵੀ ਸਾਡਾ ਹੀ ਜੀ, ਸਾਰਾ ਕੁਝ ਆਪਦਾ ਜੀ, ਕੋਈ ਰਿਸਕ ਨਹੀਂ ਇਹਦੇ 'ਚ ਜੀ,
ਬਸ ਅਗਲਾ ਰੋਟੀ ਚਾਹ ਪਾਣੀ ਆਪਦੀ ਮਰਜ਼ੀ ਨਾਲ ਦੇ ਦੇ, ਨਹੀਂ ਦੇਣਾ ਤਾਂ ਉਹ ਅਗਲੇ ਦੀ ਮਰਜ਼ੀ ਆ।
ਉਹ ਮਰਜ਼ੀ ਅਗਲੇ ਦੀ ਜੀ।
ਵੈਸੇ ਤਾਂ ਅਗਲਾ ਬਈ ਜਦੋਂ ਆਪਾਂ ਘਰ 'ਚ ਕੰਮ ਕਰਦੇ ਹਾਂ ਦੇ ਹੀ ਦਿੰਦਾ ਹੈਗਾ।
ਬਿਲਕੁਲ ਜੀ, ਬਿਲਕੁਲ।
ਸੋ ਬਈ ਕਿਸੇ ਨੇ ਵੀ ਇਹ ਚੀਜ਼ਾਂ ਲਵਾਉਣੀਆਂ ਨੇ, ਤੁਹਾਡੇ ਸਾਹਮਣੇ ਆ ਪਿੰਡ ਤੁੰਗਾ ਕਲਾਰਾ, ਜ਼ਿਲ੍ਹਾ ਸੰਗਰੂਰ। ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ, ਜ਼ਿਆਦਾ ਜਾਣਕਾਰੀ ਤੇ ਫੋਨ ਕਰਕੇ ਲੈ ਸਕਦੇ ਹੋਗੇ। ਸੋ ਸ਼ੇਅਰ ਵੀਡੀਓ ਜ਼ਰੂਰ ਕਰ ਦਿਓ ਤਾਂ ਕਿ ਬਈ ਹਨਾ ਸੜਕਾਂ ਤੇ ਪਾਣੀ ਆਉਣੋਂ ਹਟ ਜੇ। ਧੰਨਵਾਦ ਜੀ।